ਕੁਝ ਬਿਮਾਰੀਆਂ ਵੀ ਚੰਗੀਆਂ ਹੁੰਦੀਆਂ ਨੇ। ਜਦੋਂ ਮੈंने ਇਹ ਗੱਲ ਸੁਣੀ ਤਾਂ ਮੈਂ ਕਾਫੀ ਹੈਰਾਨ ਰਹਿ ਗਿਆ। ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਰੀਰ ਵਾਸਤੇ ਚੰਗੀਆਂ ਹੁੰਦੀਆਂ ਨੇ। ਉਹ ਕਿਵੇਂ ਜੀ? ਬਿਮਾਰੀ ਵੀ ਕੋਈ ਚੰਗੀ ਹੋਈ ਹੈ? ਮਤਲਬ ਬਿਲਕੁਲ ਹੀ ਆਪੋਜ਼ਿਟ ਗੱਲ ਕਰ ਰਹੇ ਹੋ। ਮੰਨ ਲਓ ਪੋਟੀਆਂ ਲੱਗ ਜਾਣ, ਫਿਰ ਕੀ ਕਰੇ ਬੰਦਾ?
ਜਿਹਨੂੰ ਪੋਟੀਆਂ ਲੱਗ ਗਈਆਂ, ਪਹਿਲੀ ਗੱਲ ਤਾਂ ਸ਼ੁਕਰੀਆ ਅਦਾ ਕਰੋ ਵੀ ਕੋਈ ਗੰਦ ਸੀਗਾ ਉਹ ਨਿਕਲ ਰਿਹਾ।
ਠੀਕ ਹੈ।
ਦੂਸਰੀ ਗੱਲ, ਪਾਣੀ ਦੀ ਮਾਤਰਾ ਜ਼ਿਆਦਾ ਰੱਖੇ, ਨਾਰੀਅਲ ਪਾਣੀ ਜ਼ਰੂਰ ਪੀਵੇ।
ਠੀਕ ਹੈ, ਠੀਕ ਹੈ। ਤੁਸੀਂ ਕਹਿ ਰਹੇ ਹੋ ਕਿ ਜਿਹਨੂੰ ਬੁਖਾਰ ਹੋ ਜਾਵੇ, ਤੁਸੀਂ ਉਹ ਦੱਸਤਾ ਵੀ ਕੀ ਕਰਨਾ ਹੈ ਅਸੀਂ, ਠੀਕ ਹੈ। ਮੰਨ ਲਓ ਜਿਹਨੂੰ ਪੋਟੀਆਂ ਲੱਗ ਜਾਣ, ਫਿਰ ਉਹ ਕੀ ਕਰੇ ਜੀ?
ਬੇਸਨ ਦੀ ਰੋਟੀ ਨਹੀਂ ਆਪਣੇ ਮਾਤਾ ਖਵਾਉਂਦੇ ਹੁੰਦੇ ਨੇ, ਜਦੋਂ ਕਿਸੇ ਨੂੰ ਪੋਟੀਆਂ ਲੱਗ ਜਾਂਦੀਆਂ ਨੇ ਤਾਂ ਬੇਸਨ ਦੀ ਰੋਟੀ ਬਹੁਤ ਸੋਹਣਾ ਕੰਮ ਕਰਦੀ ਹੈ, ਦਹੀਂ ਨਾਲ ਜੇ ਆਪਾਂ ਉਹ ਬੇਸਨ ਦੀ ਰੋਟੀ ਖਾਈਏ। ਵੀ ਕੋਈ ਵੀ ਇਨਸਾਨ ਨੂੰ ਜੇਕਰ ਬਿਮਾਰੀ ਚੜ੍ਹਦੀ ਹੈ, ਚਾਹੇ ਬੁਖਾਰ ਆ, ਚਾਹੇ ਲੂਜ਼ ਮੋਸ਼ਨ ਆ, ਚਾਹੇ ਉਹ ਕੌਂਸਟੀਪੇਸ਼ਨ ਆ, ਚਾਹੇ ਉਹ ਉਲਟੀਆਂ ਨੇ, ਚਾਹੇ ਉਹ ਕੋਲੈਸਟਰੋਲ ਆ, ਚਾਹੇ ਉਹ ਯੂਰਿਕ ਐਸਿਡ ਦੀ ਪ੍ਰੋਬਲਮ ਆ, ਤਾਂ ਇਹ ਸਾਰੀਆਂ ਚੰਗੀਆਂ ਨੇ।
ਕਿਸੇ ਨੂੰ ਬੁਖਾਰ ਚੜ੍ਹ ਗਿਆ, ਬੁਖਾਰ ਕਿਵੇਂ ਚੰਗਾ ਹੋ ਗਿਆ ਜੀ? ਬੁਖਾਰ ਤੋਂ ਬਾਅਦ ਤਾਂ ਬੰਦਾ ਅੱਧਾ ਰਹਿ ਜਾਂਦਾ ਜੀ।
ਕਿਸੇ ਇਨਸਾਨ ਨੂੰ 104 ਦਾ ਬੁਖਾਰ ਹੋਵੇ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਹਿਣਾ, ਜਿਹੜਾ ਚੰਗਾ ਡਾਕਟਰ ਆ ਉਹ ਇੱਕੋ ਹੀ ਗੱਲ ਕਹੂਗਾ, ਇੱਕ ਵਾਰੀ ਪਹਿਲਾਂ ਬੁਖਾਰ ਉਤਰ ਜੇ ਫਿਰ ਕੋਈ ਦਵਾਈ ਦਊਂਗਾ। ਚੰਗੇ ਮਤਲਬ ਫੈਮਿਲੀ ਦਾ ਮੁੰਡਾ ਸੀਗਾ, ਨੌਜਵਾਨ ਮੁੰਡਾ ਸੀਗਾ, ਬੁਖਾਰ ਚੜ੍ਹਿਆ, ਗੋਲੀ ਦਿੱਤੀ, 1 ਘੰਟੇ ਬਾਅਦ ਬੁਖਾਰ ਨਹੀਂ ਉਤਰਿਆ, ਫਿਰ ਇੱਕ ਹੋਰ ਗੋਲੀ ਦੇ ਦਿੱਤੀ ਤੇ ਸਵੇਰ ਨੂੰ ਬਸ ਮੈਨੂੰ ਲੱਗਦਾ 3-4 ਘੰਟੇ ਬਾਅਦ ਹੀ ਪਤਾ ਲੱਗਿਆ ਵੀ ਬਾਡੀ ਕੋਲੈਪਸ ਹੋ ਗਈ।
ਮੰਨ ਲਓ ਪੋਟੀਆਂ ਲੱਗ ਜਾਣ, ਫਿਰ ਕੀ ਕਰੇ ਬੰਦਾ?
ਜਿਹਨੂੰ ਪੋਟੀਆਂ ਲੱਗ ਗਈਆਂ, ਪਹਿਲੀ ਗੱਲ ਤਾਂ ਸ਼ੁਕਰੀਆ ਅਦਾ ਕਰੋ ਵੀ ਕੋਈ ਗੰਦ ਸੀਗਾ ਉਹ ਨਿਕਲ ਰਿਹਾ।
ਠੀਕ ਹੈ।
ਦੂਸਰੀ ਗੱਲ, ਪਾਣੀ ਦੀ ਮਾਤਰਾ ਜ਼ਿਆਦਾ ਰੱਖੇ, ਨਾਰੀਅਲ ਪਾਣੀ ਜ਼ਰੂਰ ਪੀਵੇ।
ਠੀਕ ਹੈ। ਤੇ ਮੰਨ ਲਓ ਪੇਟ ਦਰਦ ਕਰ ਰਿਹਾ, ਫਿਰ ਕੀ ਕਰੀਏ?
ਨਾਰੀਅਲ ਪਾਣੀ ਪੀਓ ਜੀ, ਇੱਕ ਨਾਰੀਅਲ ਪਾਣੀ ਪੀ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਪੇਟ ਦੀ ਦਸ਼ਾ ਬਦਲਤੀ।
ਅੱਛਾ, ਓਕੇ,
ਔਰ ਜ਼ਿਆਦਾ ਦੇਰ ਨਹੀਂ, ਐਲੋਪੈਥੀ ਦੇ ਬਰਾਬਰ 15-20 ਮਿੰਟ ਦੇ ਵਿੱਚ ਰਿਜ਼ਲਟ ਦਿਖਾ ਦੂਗਾ।
ਅੱਛਾ। ਤੇ ਕਬਜ਼ ਹੋਈ ਹੈ, ਫਿਰ ਕੀ ਕਰੀਏ? ਤੁਸੀਂ ਤਾਂ ਸਾਰੇ ਦਵਾਈਆਂ ਤੋਂ ਮਨਾ ਕਰ ਰਹੇ ਹੋ, ਕਬਜ਼ ਨੂੰ ਕੀ ਕਰੀਏ?
ਆਲੂ ਬੁਖਾਰਾ ਖਾਓ ਜੀ, ਖੀਰੇ ਖਾਓ, ਸਭ ਤੋਂ ਉੱਤਮ, ਇਦੋਂ ਉੱਤੇ ਨੁਕਤਾ ਹੀ ਕੋਈ ਨਹੀਂ ਬਣਿਆ, ਅਮਰੂਦ ਖਾਓ।
ਅੱਛਾ,
ਤੁਹਾਡੀ ਕਬਜ਼, ਤੁਹਾਡੀ ਆਂਤੜੀਆਂ ਸ਼ੁਕਰੀਆ ਅਦਾ ਕਰਨਗੇ ਵੀ ਚੰਗੇ ਬੰਦੇ ਤੇ ਲੱਗੇ ਆ। ਅਸੀਂ ਜੀ ਸ਼ਰਬਤ ਪੀਤਾ, ਸਾਡੀ ਸਕਿਨ ਗਲੋ ਕਰਨ ਲੱਗੀ। ਮੈਂ ਕਿਹਾ ਹੈ? ਅਸੀਂ ਜੀ ਸ਼ਰਬਤ ਪੀਤਾ, ਸਾਡਾ ਕੋਲੈਸਟਰੋਲ ਠੀਕ ਹੋ ਗਿਆ। ਮੈਂ ਕਿਹਾ ਕੀ ਕਹੀ ਜਾਂਦੇ ਹੋ?
ਮੈਂ ਕਿ ਲੀਵਰ ਵਾਸਤੇ ਠੀਕ ਸੀ।
ਉਹ ਕਹਿੰਦੇ ਜੀ ਅਸੀਂ ਸ਼ਰਬਤ ਪੀਤਾ, ਸਾਡੀ ਸਕਿਨ ਦੀ ਇਨਫੈਕਸ਼ਨ ਸੀਗੀ, ਖਾਜ ਦੀ ਦਿੱਕਤ ਸੀਗੀ, ਉਹ ਠੀਕ ਹੋ ਗਈ। ਮੈਂ ਕਿਹਾ ਭਾਜੀ ਕੀ ਗੱਲਾਂ ਕਰੀ ਜਾਂਦੇ ਹੋ? ਯੂਰਿਕ ਐਸਿਡ ਦੀ ਦਿੱਕਤ ਸੀ, ਸ਼ਰਬਤ ਪੀਤਾ, ਠੀਕ ਹੋ ਗਿਆ। ਫੈਟੀ ਲੀਵਰ ਸੀਗਾ, ਉਹ ਠੀਕ ਹੋਣ ਲੱਗ ਗਿਆ। SGOTPT ਸੀਗਾ, ਉਹ ਠੀਕ ਹੋਣ ਲੱਗ ਗਿਆ। ਅੰਤੜੀਆਂ ਦੇ ਵਿੱਚ ਸੋਜ ਰਹਿੰਦੀ ਸੀ, ਉਹ ਠੀਕ ਹੋਣ ਲੱਗ ਗਈ। ਬਵਾਸੀਰ ਦੀ ਦਿੱਕਤ ਸੀ, ਉਹ ਠੀਕ ਹੋਣ ਲੱਗ ਗਈ। ਹਰ ਵਕਤ ਮਾਈਗ੍ਰੇਨ ਵਾਂਗੂ ਸਿਰ ਦੁਖਦਾ ਸੀ, ਉਹ ਠੀਕ ਹੋਣ ਲੱਗ ਗਿਆ। ਸਰੀਰ ਦੇ ਅੰਦਰ ਹਰ ਟਾਈਮ ਲੋ ਐਨਰਜੀ ਰਹਿੰਦੀ ਸੀ, ਉਹ ਇੰਪਰੂਵਮੈਂਟ ਆਉਣ ਲੱਗ ਗਈ। ਟੱਟੀਆਂ ਲੱਗੀਆਂ ਹੋਈਆਂ ਸੀ, ਉਹ ਇੰਪਰੂਵ ਹੋ ਗਈਆਂ। ਲੂਜ਼ ਮੋਸ਼ਨ ਜਿਹੜੇ ਸੀਗੇ ਕਾਫੀ ਟਾਈਮ ਤੋਂ ਮਤਲਬ ਰੁਕਦੇ ਹੀ ਨਹੀਂ ਸੀਗੇ, ਪਾਣੀ ਵਰਗੀ ਪੋਟੀ ਆਉਂਦੀ ਸੀ, ਉਹ ਇੰਪਰੂਵਮੈਂਟ ਆ ਗਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇੱਕ ਮਸ਼ਹੂਰੀ ਬੜੀ ਫੇਮਸ ਹੈਗੀ ਹੈ, ਕਾਫੀ ਚੱਲਦੀ ਹੈ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਕੁਝ ਦਾਗ ਅੱਛੇ ਹੋਤੇ ਹੈ, ਤੇ ਫਿਰ ਉਹ ਦੱਸਿਆ ਵੀ ਜਾਂਦਾ ਹੈ ਕਿ ਕਿਵੇਂ ਚੰਗੇ ਹੁੰਦੇ ਨੇ। ਪਰ ਇਸੇ ਮੁੱਦੇ ਦੇ ਉੱਤੇ ਅਸੀਂ ਲਗਭਗ ਗੱਲਬਾਤ ਕਰ ਰਹੇ ਸੀ ਤਾਂ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਨੇ ਇੱਕ ਲਾਈਨ ਮੇਰੇ ਕੰਨਾਂ ਦੇ ਵਿੱਚ ਬੋਲੀ ਕਿ ਕੁਝ ਬਿਮਾਰੀਆਂ ਵੀ ਚੰਗੀਆਂ ਹੁੰਦੀਆਂ ਨੇ। ਜਦੋਂ ਮੈंने ਇਹ ਗੱਲ ਸੁਣੀ ਤਾਂ ਮੈਂ ਕਾਫੀ ਹੈਰਾਨ ਰਹਿ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੁੱਦੇ ਦੇ ਉੱਤੇ ਗੱਲਬਾਤ ਵੀ ਕਰ ਸਕਦੇ ਹਾਂ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ, ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸਾਡੇ ਸਰੀਰ ਦੇ ਵਿੱਚ ਆਉਂਦੀਆਂ ਨੇ, ਤਾਂ ਉਹ ਸਰੀਰ ਚੰਗਾ ਹੁੰਦਾ ਸਰੀਰ ਵਾਸਤੇ। ਜਦੋਂ ਮੈंने ਇਹ ਗੱਲ ਸੁਣੀ ਤਾਂ ਮੈਂ ਕਾਫੀ ਹੈਰਾਨ ਰਹਿ ਗਿਆ। ਉਹੀ ਮੁੱਦੇ ਤੇ ਗੱਲਬਾਤ ਕਰਨ ਲਈ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਕੋਲ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਅਕਾਲ ਪੁਰਖ ਤੁਹਾਡੇ ਸਾਰੇ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਤੰਦਰੁਸਤੀਆਂ ਬਖਸ਼ੇ।
ਤੁਸੀਂ ਮੈਨੂੰ ਇੱਕ ਸ਼ਬਦ ਕਿਹਾ, ਇੱਕ ਲਾਈਨ ਬੋਲੀ ਸੀ ਆਪਣੀ ਗੱਲਬਾਤ ਜਦੋਂ ਫੋਨ ਦੇ ਉੱਤੇ ਹੋ ਰਹੀ ਸੀ, ਤੁਸੀਂ ਕਿਹਾ ਕਿ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਰੀਰ ਵਾਸਤੇ ਚੰਗੀਆਂ ਹੁੰਦੀਆਂ ਨੇ। ਉਹ ਕਿਵੇਂ ਜੀ? ਬਿਮਾਰੀ ਵੀ ਕੋਈ ਚੰਗੀ ਹੋਈ ਹੈ? ਮਤਲਬ ਬਿਲਕੁਲ ਹੀ ਆਪੋਜ਼ਿਟ ਗੱਲ ਕਰ ਰਹੇ ਹੋ ਤੁਸੀਂ।
ਬਿਮਾਰੀ ਦੇਖੋ, ਜਦੋਂ ਵੀ ਸਰੀਰ ਨੂੰ ਬਿਮਾਰੀ ਆਉਣੀ ਆ ਨਹੀਂ ਫਰੂਕੀ ਜੀ, ਇੱਕ ਚੀਜ਼ ਆ ਵੀ ਸਰੀਰ ਆਪਣਾ ਕਿੰਨਾ ਇੰਟੈਲੀਜੈਂਟ ਆ ਵੀ ਉਹਦੇ ਅੰਦਰ ਕੋਈ ਚੀਜ਼ ਗਲਤ ਚਲੀ ਗਈ। ਤੁਸੀਂ ਦੇਖੋ ਜਿਹੜੇ ਲੋਕ ਸ਼ਰਾਬ ਪੀਂਦੇ ਆ, ਉਹਨਾਂ ਦਾ ਅਕਸਰ ਇਹ ਗੱਲ ਕਹਿਣਾ ਕਿ ਜਦੋਂ ਪਹਿਲੀ ਵਾਰੀ ਪੈਗ ਲਾਇਆ ਸੀ ਤਾਂ ਜਿਹੜਾ ਉਹ ਸਰੂਰ ਚੜਿਆ ਸੀ, ਹੁਣ 5 ਪੈਗ ਲਾ ਕੇ ਵੀ ਉਹ ਸਰੂਰ ਨਹੀਂ ਮਿਲਦਾ। ਪਰ ਪਹਿਲੇ ਪੈਗ ਲਾਏ ਤੇ ਉਹ ਜਿਹੜਾ ਸਰੂਰ ਜਿਹਨੂੰ ਆਪਾਂ ਕਹਿ ਰਹੇ ਵੀ ਸਵਾਦ ਆਇਆ ਸੀ, ਆਨੰਦ ਆਇਆ ਸੀ, ਉਹ ਆਨੰਦ ਨਹੀਂ ਸੀਗਾ। ਉਹ ਤਾਂ ਸਰੀਰ ਨੇ ਲਾਲ ਬੱਤੀ ਜਗਾਤੀ ਸੀ, ਪੂਰੇ ਹੂਟਰ ਮਾਰੇ ਉੱਚੀ ਉੱਚੀ ਵੀ ਇਹ ਗਲਤ ਕਰ ਰਹੇ ਤੂੰ ਮੇਰੇ ਨਾਲ, ਪਰ ਅਸੀਂ ਨਹੀਂ ਟਲੇ, ਧੱਕਾ ਕੀਤਾ, 5 ਪੈਗ 6 ਪੈਗ ਬੋਤਲਾਂ ਤੇ ਆ ਗਏ। ਹੌਲੀ ਹੌਲੀ ਸਥਿਤੀ ਇਹ ਆ ਗਈ ਵੀ ਜੇ ਦਾਰੂ ਪੀ ਲੈਂਦੇ ਹਾਂ ਤਾਂ ਹੱਥ ਖੜਦਾ, ਨਹੀਂ ਤਾਂ ਹੱਥ ਕੰਬੀ ਜਾਂਦੇ ਆ। ਸੋ ਉਹਨਾਂ ਸਥਿਤੀਆਂ ਦੇ ਵਿੱਚ ਜਿਹੜਾ ਸਰੀਰ ਆ ਨਾ ਜੀ, ਜਿਹੜਾ ਉਹ ਸਿਰ ਘੁੰਮਿਆ ਤੁਹਾਡਾ ਦਾਰੂ ਪੀਣ ਤੋਂ ਬਾਅਦ, ਉਹ ਚੰਗਾ ਸੀ। ਮੇਰਾ ਬਿਮਾਰੀ ਨੂੰ ਲੈ ਕੇ ਜਿਹੜੀ ਮੈਂ ਸਟੇਟਮੈਂਟ ਕਹਿ ਰਿਹਾ ਵਾਂ ਵੀ ਕੋਈ ਵੀ ਇਨਸਾਨ ਨੂੰ ਜੇਕਰ ਬਿਮਾਰੀ ਚੜ੍ਹਦੀ ਹੈ, ਚਾਹੇ ਬੁਖਾਰ ਆ, ਚਾਹੇ ਲੂਜ਼ ਮੋਸ਼ਨ ਆ, ਚਾਹੇ ਉਹ ਕੌਂਸਟੀਪੇਸ਼ਨ ਆ, ਚਾਹੇ ਉਹ ਉਲਟੀਆਂ ਨੇ, ਚਾਹੇ ਉਹ ਕੋਲੈਸਟਰੋਲ ਆ, ਚਾਹੇ ਉਹ ਯੂਰਿਕ ਐਸਿਡ ਦੀ ਪ੍ਰੋਬਲਮ ਆ, ਤਾਂ ਇਹ ਸਾਰੀਆਂ ਚੰਗੀਆਂ ਨੇ। ਮਸਲਾ ਇਹ ਆ,
ਚੰਗੀਆਂ ਕਿਵੇਂ ਹੋਈ ਹੈ ਜੀ? ਮੰਨ ਲਓ ਮੈਂ ਕਹਿ ਰਿਹਾ ਵੀ ਕਿਸੇ ਬੰਦੇ ਨੂੰ ABCD ਚ ਵਿੱਚੋਂ ਕਿਸੇ ਨੂੰ ਬੁਖਾਰ ਚੜ੍ਹ ਗਿਆ, ਬੁਖਾਰ ਕਿਵੇਂ ਚੰਗਾ ਹੋ ਗਿਆ ਜੀ? ਬੁਖਾਰ ਤੋਂ ਬਾਅਦ ਤਾਂ ਬੰਦਾ ਅੱਧਾ ਰਹਿ ਜਾਂਦਾ ਜੀ।
ਅੱਛਾ ਠੀਕ ਹੈ ਜੀ, ਬਿਲਕੁਲ ਸਹੀ ਤੁਹਾਡਾ ਸਵਾਲ ਆ। ਤੇ ਉਸ ਇਨਸਾਨ ਦੇ ਅੰਦਰ ਇੱਕ ਨੈਗੇਟਿਵਿਟੀ, ਇਹ ਕੁਛ ਗਲਤ ਕੈਮੀਕਲਸ ਉਹਦੇ ਸਰੀਰ 'ਚ ਚਲੇ ਗਏ ਨੇ। ਜਿਹੜੇ ਸਰੀਰ ਦੇ ਗੁੱਡ ਬੈਕਟੀਰੀਆਜ਼ ਨੇ, ਸਰੀਰ ਦੇ ਗੁੱਡ ਸੈਲਸ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਵੀ ਕਿਸੇ ਹਿਸਾਬ ਨਾਲ ਇਹਨੂੰ ਖਤਮ ਕਰ ਦਈਏ।
ਪਹਿਲਾਂ ਉਹਨਾਂ ਨੇ ਜੀ ਜਾਨ ਲਾਉਣੀ ਆ ਵੀ ਤੁਹਾਨੂੰ ਬਿਨਾਂ ਤਕਲੀਫ ਦਿੱਤੇ ਉਹਨੂੰ ਠੀਕ ਕਰ ਦੇਣ।
ਠੀਕ ਹੈ।
ਬਟ ਜਦੋਂ ਉਹਨਾਂ ਦੇ ਹੱਥ ਵਸ ਨਹੀਂ ਜਾਂਦਾ, ਫਿਰ ਉਹਨਾਂ ਨੇ ਤੁਹਾਡੀ ਪੂਰੀ ਬਾਡੀ ਦਾ ਟੈਂਪਰੇਚਰ ਵਧਾ ਦੇਣਾ। ਤੁਸੀਂ ਤਾਂ ਜਾ ਕੇ ਮਾਤਾ ਦਾ ਮੱਥਾ ਟੇਕੋ, ਪਰਮਾਤਮਾ ਨੂੰ ਸ਼ੁਕਰੀਆ ਅਦਾ ਕਰੋ ਵੀ ਪਰਮਾਤਮਾ ਸਾਡੇ ਸਰੀਰ 'ਚ ਇੰਨੀ ਕੁ ਸਮਰੱਥਾ ਬਖਸ਼ੀ ਵੀ ਆਪਦੇ ਆਪ ਨੂੰ ਠੀਕ ਕਰਨ ਦੀ ਘੱਟੋ ਘੱਟ ਕੋਸ਼ਿਸ਼ ਤਾਂ ਕਰ ਰਿਹਾ। ਕਈ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੇ ਹਸਪੀਟਲ ਦੇ ਵਿੱਚ ਤੁਸੀਂ ਦੇਖੋਗੇ, ਜਦੋਂ ਕੋਈ ਮਰੀਜ਼ ਐਡਮਿਟ ਹੋਇਆ ਹੁੰਦਾ ਤਾਂ ਉਸ ਵਕਤ ਡਾਕਟਰ ਇਹ ਗੱਲ ਕਹਿੰਦੇ ਆ ਵੀ ਹੁਣ ਅਸੀਂ ਦਵਾਈ ਦਿੱਤੀ ਆ, ਜੇ ਇਹਨਾਂ ਨੂੰ ਬੁਖਾਰ ਚੜ੍ਹ ਜੇ ਫਿਰ ਤਾਂ ਬਹੁਤ ਵਧੀਆ, ਕਿਉਂਕਿ ਸਰੀਰ ਰਿਕਵਰੀ ਆਪਦੇ ਆਪ ਕਰ ਲੂਗਾ। ਪਰ ਜੇ ਬੁਖਾਰ ਨਹੀਂ ਚੜ੍ਹਿਆ ਫਿਰ ਸਾਨੂੰ ਬਹੁਤ ਮੁਸ਼ਕਿਲ ਹੋ ਜੂਗੀ, ਕਿਉਂਕਿ ਫਿਰ ਉਹ ਜਿਹੜੀ ਵਾਇਰਸ ਸਰੀਰ ਦੇ ਵਿੱਚ ਆ ਉਹਨੂੰ ਮਾਰਨ ਵਾਸਤੇ ਸਾਨੂੰ ਕੈਮੀਕਲਸ ਦਾ ਯੂਜ਼ ਕਰਨਾ ਪੈਣਾ। ਜਿਹੜੇ ਚੰਗੇ ਡਾਕਟਰ ਨੇ, ਚਾਹੇ ਐਲੋਪੈਥੀ 'ਚ ਨੇ, ਚਾਹੇ ਉਹ ਹਕੀਮ ਨੇ, ਚਾਹੇ ਉਹ ayurvedic 'ਚ, ਕਿਸੇ ਵੀ ਕੈਟੇਗਰੀ ਦੇ ਵਿੱਚ ਜਿਹੜਾ ਚੰਗਾ ਇਨਸਾਨ ਆ ਉਹ ਕਦੇ ਕਿਸੇ ਦਾ ਮਾੜਾ ਨਹੀਂ ਸੋਚ ਸਕਦਾ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਜੀ, ਕਿਸੇ ਇਨਸਾਨ ਨੂੰ 104 ਦਾ ਬੁਖਾਰ ਹੋਵੇ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਹਿੰਦਾ, ਜਿਹੜਾ ਚੰਗਾ ਡਾਕਟਰ ਆ ਉਹ ਇੱਕੋ ਹੀ ਗੱਲ ਕਹੂਗਾ, ਇੱਕ ਵਾਰੀ ਪਹਿਲਾਂ ਬੁਖਾਰ ਉਤਰ ਜੇ ਫੇਰ ਕੋਈ ਦਵਾਈ ਦਊਂਗਾ।
ਜਦ ਤੱਕ ਤਾਂ ਕਈ ਵਾਰ ਰਾਮ ਨਾਮ ਸੱਤ ਹੋ ਜਾਂਦਾ ਜੀ, ਡਰ ਦਾ।
ਜੇ ਤੁਸੀਂ ਇੱਕ ਚੀਜ਼ ਨੋਟਿਸ ਕਰਕੇ ਦੇਖਿਓ ਜੀ, ਜਦੋਂ ਬੁਖਾਰ ਚੜ੍ਹਿਆ ਹੋਇਆ ਤੇ ਅਸੀਂ ਆਪਦੀ ਮਨ ਮਰਜ਼ੀ ਦੇ ਨਾਲ ਦਵਾਈ ਖਾਧੀ ਉਹ ਬੁਖਾਰ ਨੂੰ ਖਤਮ ਕਰਨ ਵਾਸਤੇ, ਚੰਗਾ ਡਾਕਟਰ ਤੁਹਾਨੂੰ ਚੜ੍ਹੇ ਬੁਖਾਰ ਦੇ ਵਿੱਚ ਦਵਾਈ ਅਵੋਇਡ ਕਰੂਗਾ। ਉਹ ਕਹੂਗਾ ਇੱਕ ਵਾਰੀ ਬੁਖਾਰ ਕੰਟਰੋਲ ਹੋ ਜੇ ਫਿਰ ਆਪਾਂ ਕੋਈ ਦਵਾਈ ਸ਼ੁਰੂ ਕਰਾਂਗੇ। ਜੇਕਰ ਤੁਹਾਨੂੰ ਜ਼ੁਕਾਮ ਹੋ ਜੇ ਤਾਂ ਜਿਹੜਾ ਚੰਗਾ ਡਾਕਟਰ ਆ ਉਹ ਤੁਹਾਨੂੰ ਇੱਕ ਗੱਲ ਕਹੂਗਾ, ਆਹ 3 ਦਿਨ ਦੀ ਦਵਾਈ ਆ। ਇਹਦਾ ਮਤਲਬ ਉਹ ਇਸ ਚੀਜ਼ ਦੇ ਉੱਤੇ ਐਗਰੀ ਕਰਦਾ ਵੀ ਸਰੀਰ ਆਪਦੇ ਆਪ ਨੂੰ ਕਲਿੰਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਹੁਣ ਅੱਗੇ ਸਿਆਲ ਆਉਣੀ ਹੈ ਜੀ, ਜਿੱਦਾਂ ਹੀ ਸਿਆਲ ਆਉਣੀ ਛੋਟੇ ਜਵਾਕਾਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਦੇ ਨੱਕ ਭਰਨ ਲੱਗ ਜਾਣੇ ਆ, ਵਹਿਣ ਲੱਗ ਜਾਣੇ ਆ, ਨਲੀਆਂ ਵਹਿਣ ਲੱਗ ਜਾਣੀਆਂ ਨੇ। ਹੁਣ ਜੇਕਰ ਉਸੇ ਟਾਈਮ ਦੇ ਉੱਤੇ ਅਸੀਂ ਗੋਲੀ ਲੈ ਲਈ ਸਿਟਰਾਜ਼ਿਨ ਦੀ ਵੀ ਇਹ ਰੁਕ ਜੇ, ਫਿਰ ਤੁਸੀਂ ਯਕੀਨ ਮੰਨਿਓ ਉਹ ਜਿਹੜੀਆਂ ਚੀਜ਼ਾਂ ਸਰੀਰ ਦੇ ਵਿੱਚੋਂ ਬਾਹਰ ਨਿਕਲਣੀਆਂ ਚਾਹੀਦੀਆਂ ਸੀ, ਤੁਸੀਂ ਤਾਂ ਸ਼ੁਕਰੀਆ ਅਦਾ ਕਰੋ ਵੀ ਸਰੀਰ ਦੇ ਵਿੱਚ ਬਲਗਮ ਬਾਹਰ ਆ ਗਈ ਬਿਨਾਂ ਦਵਾਈ ਖਾਧੇ ਬਾਹਰ।
ਅੱਛਾ, ਪਰ ਹੁੰਦਾ ਤਾਂ ਉਲਟਾ ਜੀ, ਸਾਨੂੰ ਤੇ ਲੂਜ਼ ਮੋਸ਼ਨ ਲੱਗ ਜਾਣ, ਪੋਟੀਆਂ ਲੱਗ ਜਾਣ, ਅਸੀਂ ਚੱਕਦੇ ਹਾਂ, ਚੱਕ ਕੇ ਉਹ ਹਰੇ ਜਾਂ ਪੀਲੇ ਪੱਤੇ ਵਾਲੀ ਗੋਲੀ ਲੈ ਲੈਂਦੇ ਹਾਂ। ਸਾਡਾ ਸਿਰ ਦਰਦ ਹੋਵੇ ਤਾਂ ਅਸੀਂ ਹਰੇ ਪੱਤੇ ਵਾਲੀ ਗੋਲੀ ਲੈ ਲੈਂਦੇ ਹਾਂ। ਡਿਸਪਰਿਨ ਤਾਂ ਸਾਡੇ ਨਾਲ ਨਾਰਮਲੀ ਬਣਾਈਆਂ ਹੋਈਆਂ ਨੇ ਵੀ ਚਲੋ।
ਅਲਸਰੇਟਿਵ ਕੋਲਾਈਟਿਸ ਨਾ ਇੱਕ ਬਿਮਾਰੀ ਹੁੰਦੀ ਹੈ ਜੀ, ਜਦੋਂ ਆਂਤੜੀਆਂ ਦੇ ਵਿੱਚ ਮਲ ਬਹੁਤੀ ਦੇਰ ਪਿਆ ਰਵੇ ਤਾਂ ਉਹ ਥੱਲੇ ਵਾਲੀ ਜਿਹੜੀ ਮਿਊਕਸ ਦੀ ਮੈਮਰੇਨ ਹੁੰਦੀ ਉਹਨੂੰ ਪੱਟ ਕੇ ਨਾਲ ਲੈ ਜਾਂਦਾ।
ਜੀ।
ਇਹ ਸ਼ੁਰੂ ਪਤਾ ਕਿੱਥੋਂ ਹੁੰਦੀ ਹੈ ਜੀ?
ਜੀ।
ਪਹਿਲਾਂ ਕਬਜ਼ ਰਹਿੰਦੀ ਹੁੰਦੀ ਆ, ਬੰਦਾ ਕਬਜ਼ ਨੂੰ ਤੋੜਨ ਵਾਸਤੇ ਕੋਈ ਵੀ ਦਵਾਈ ਖਾ ਲੈਂਦਾ। ਜਦੋਂ ਕਬਜ਼ ਟੁੱਟ ਗਈ, ਉਦੋਂ ਬਾਅਦ ਜਦੋਂ ਲੂਜ਼ ਮੋਸ਼ਨ ਲੱਗਣ ਲੱਗ ਜਾਂਦੇ ਆ, ਫਿਰ ਉਹ ਲੂਜ਼ ਮੋਸ਼ਨ ਨੂੰ ਰੋਕਣ ਵਾਸਤੇ ਕੋਈ ਵੀ ਦਵਾਈ ਖਾ ਲੈਂਦਾ। ਜਦੋਂ ਸਰੀਰ ਦੇ ਅੰਦਰ ਗੰਦੀ ਗੈਸ ਬਣ ਰਹੀ, ਸਿਰ ਦੁਖ ਰਿਹਾ, ਤਾਂ ਉਹ ਸਿਰ ਦਰਦ ਨੂੰ ਕੰਟਰੋਲ ਕਰਨ ਵਾਸਤੇ ਕੋਈ ਵੀ ਦਵਾਈ ਖਾ ਲੈਂਦਾ ਵਾ। ਜਿਹੜੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾਣਾ ਚਾਹੀਦਾ ਸੀ, ਚੰਗਾ ਡਾਕਟਰ ਕੌਣ ਹੈ ਜੀ? ਜਿਹੜੀ ਤੁਹਾਡੀ ਪ੍ਰੋਬਲਮ ਦੀ ਜੜ੍ਹ ਨੂੰ ਸਮਝੇ।
ਠੀਕ ਹੈ।
ਇੱਕ ਇਨਸਾਨ ਆ, ਉਹ ਜੀ ਹਰ ਮਹੀਨੇ ਉਹਦਾ ਮਹੀਨੇ ਦੇ 30 ਤਰੀਕ ਦੇ ਤੇ ਅਗਲੇ ਮਹੀਨੇ ਦੀ 5 ਤਰੀਕ ਦੇ ਵਿੱਚ ਵਿੱਚ ਉਹਦਾ ਸਿਰ ਦਰਦ ਨਹੀਂ ਹਟਦਾ। ਤੇ ਉਹਦੀ ਬੈਕ ਐਂਡ ਸਟੋਰੀ ਪਤਾ ਕਰੋ, ਉਹ ਬੰਦੇ ਦੇ ਸਿਰ ਤੇ ਕਰਜ਼ਾ ਜੀ, ਉਦੋਂ ਕਿਸ਼ਤ ਜਾਣੀ ਹੁੰਦੀ ਤਾਂ ਉਹਨੂੰ ਟੈਨਸ਼ਨ ਆ। ਪਰ ਉਹ ਕਰਦਾ ਕੀ ਆ, ਉਹਨੇ 5-6 ਦਿਨ ਉਹ ਕੋਲੇਸਟ੍ਰੋਲ ਦੀ, ਯੂਰਿਕ ਐਸਿਡ ਦੀ, ਬੁਖਾਰ ਦੀ, ਸਿਰ ਦਰਦ ਦੀ ਦਵਾਈਆਂ ਖਾ ਕੇ ਟਾਈਮ ਟਪਾ ਰਿਹਾ। ਸੋ ਜਿਹੜੇ ਚੰਗੇ ਡਾਕਟਰ, ਮੈਂ ਇੱਕੋ ਹੀ ਚੀਜ਼ ਦੇਖੀ ਆ, ਐਲੋਪੈਥੀ ਕਈ ਵਾਰੀ ਆਪਾਂ ਇਹ ਗੱਲ ਸੁਣਨ ਚਾਹੁੰਦੀ ਆ ਵੀ ਐਲੋਪੈਥੀ ਬਹੁਤ ਮਾੜੀ ਆ। ਮੈਂ ਤੁਹਾਨੂੰ ਸਹੀ ਦੱਸਦਾ ਜੀ, ਮੈਂ ਇਸ ਤਰ੍ਹਾਂ ਦੇ ਕੁਝ ਬਹੁਤ ਸੱਜਣ ਐਲੋਪੈਥੀ ਦੇ ਬਹੁਤ ਵੱਡੇ ਲੈਵਲ ਦੇ ਡਾਕਟਰਾਂ ਨੂੰ ਜਾਣਦਾ, ਜਿਨ੍ਹਾਂ ਨੂੰ ਸਿਰਫ ਜੇਕਰ ਮਿਲਣਾ ਹੋਵੇ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ। ਔਰ ਉਹ ਆਪ ਇਹ ਗੱਲ ਕਹਿੰਦੇ ਵੀ ਕਈ ਦਫਾ ਅਸੀਂ ਆਪ ਜਿਹੜੀ ਪੇਟ ਵਾਸਤੇ ਅਸੀਂ ਕੋਈ ਦਵਾਈ ਦੇ ਰਹੇ ਹਾਂ, ਕਿਸੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ ਜਿੱਥੇ ਸਾਨੂੰ ਕੈਮੀਕਲ ਦਵਾਈ ਦੇਣੀ ਜ਼ਰੂਰੀ ਆ, ਬਟ ਸਾਨੂੰ ਪਤਾ ਵੀ ਉਹਦਾ ਸਾਈਡ ਇਫੈਕਟ ਇਹ ਆਊਗਾ, ਤਾਂ ਅਸੀਂ ਆਪ, ਤੁਸੀਂ ਇੱਕ ਚੀਜ਼ ਹੋਰ ਦੇਖਿਓ, ਐਲੋਪੈਥੀ ਵਾਲੇ ਜਿੰਨੇ ਡਾਕਟਰਸ ਨੇ ਉਹਨਾਂ ਦੇ ਪਰਚੀ ਦੇ ਉੱਤੇ ਉਹ ਇੱਕ ਚੀਜ਼ ਜ਼ਰੂਰ ਐਂਡ ਤੇ ਲਿਖਦੇ ਆ, ਪਾਣੀ ਵੱਧ ਪੀਓ। ਉਹ ਪਾਣੀ ਕਿਉਂ ਵੱਧ ਪੀਣਾ ਜੀ? ਤਾਂ ਕਿ ਤੁਹਾਡੀ ਸਰੀਰ ਉਹਨੂੰ ਡਿਟੌਕਸ ਰੱਖੇ, ਉਹਦੇ ਨੈਗੇਟਿਵ ਇੰਪੈਕਟਸ ਤੋਂ ਡਿਟੌਕਸ ਰੱਖੇ। ਕੋਈ ਡਾਕਟਰ ਮਾੜਾ ਨਹੀਂ ਹੈਗਾ।
ਫਿਰ ਅਸੀਂ ਦਵਾਈਆਂ ਨਾ ਲਈਏ? ਤੁਹਾਡਾ ਕਹਿਣ ਦਾ ਮਤਲਬ ਹੈ, ਤੁਸੀਂ ਕਹਿ ਰਹੇ ਵੀ ਦਵਾਈ ਨਹੀਂ ਲੈਣੀ ਚਾਹੀਦੀ ਇਸ ਤਰ੍ਹਾਂ ਦੇ ਰੋਗਾਂ ਦੇ ਵਿੱਚ।
ਬਿਨਾਂ ਸਲਾਹ ਤੋਂ ਤਾਂ ਬਿਲਕੁਲ ਵੀ ਨਾ ਲਓ।
ਠੀਕ ਹੋ ਗਿਆ।
ਜਿਹੜਾ ਇੱਕ ਕਹਿੰਦੇ ਆ ਨਾ ਜੀ,
ਨਹੀਂ, ਫਿਰ ਜਿਹੜੇ ayurvedic ਤੁਸੀਂ ਨੁਸਖੇ ਟੋਟਕੇ ਦੱਸਦੇ ਹੋ, ਉਹ ਕੀ ਹੁੰਦਾ ਜੀ? ਤੁਸੀਂ ਕਹਿ ਰਹੇ ਹੋ ਵੀ ਜਿਹਨੂੰ ਤੁਹਾਡੇ ਕੋਲ ਨੁਸਖੇ ਟੋਟਕੇ ਸੀ, ਕਿੰਨੇ ਚਲਾਤੇ, ਕਿੰਨੇ ਦਿਖਾਤੇ, ਫਿਰ ਉਹ ਕਾਹਦੇ ਵਾਸਤੇ ਦਿੱਤੇ ਨੇ ਜੀ?
ਜਿਹੜੇ ਸਰੀਰ ਦੇ ਗੁੱਡ ਬੈਕਟੀਰੀਆ ਨੇ, ਉਹਦੇ ਵਿੱਚ ਮੈਂ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਦਿੱਤੀ ਜਿਹੜੀ ਬੈਡ ਬੈਕਟੀਰੀਆ ਨੂੰ ਐਕਟਿਵ ਕਰੇ ਤੇ ਗੁੱਡ ਬੈਕਟੀਰੀਆ ਨੂੰ ਡਾਊਨਫਾਲ ਤੇ ਲੈ ਕੇ ਆਵੇ। ਸਾਡੀ ਕੋਸ਼ਿਸ਼, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ, ਅੱਛਾ ਇੱਕ ਚੀਜ਼ ਹੋਰ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਸਮਝਾਉਣਾ ਚਾਹੂੰਗਾ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਤੁਸੀਂ ਦੇਖੋ ਇੱਕ ਬੰਦੇ ਨੂੰ ਬੁਖਾਰ ਚੜਿਆ, ਉਹਦਾ ਖਾਣ ਦਾ ਜੀਅ ਨਹੀਂ ਕਰਦਾ, ਉਹਨੂੰ ਭੁੱਖ ਨਹੀਂ ਲੱਗਦੀ।
ਦਵਾਈਆਂ ਡਾਊਨਫਾਲ ਤੇ ਲੈ ਜਾਂਦੀਆਂ ਨੇ। ਨਹੀਂ ਕਰਦਾ, ਨਹੀਂ ਲੱਗਦੀ।
ਔਰ ਆਪਣੇ ਘਰਾਂ 'ਚ ਕੀ ਹੁੰਦਾ, ਰੋਟੀ ਖਾ ਲਾ, ਕੁਛ ਖਾਏਗਾ ਤਾਂ ਹੀ ਚੱਲੂਗਾ,
ਤੈਨੂੰ ਰੱਬ ਦਾ ਵਾਸਤਾ, ਤੈਨੂੰ ਮੇਰੀ ਸਹੁੰ, ਤੈਨੂੰ ਮਾਂ ਦੀ ਸਹੁੰ, ਹਾਂ
ਤੈਨੂੰ ਹਾਂ, ਧੱਕੇ ਨਾਲ। ਪਰ ਕੀ ਉਹਦਾ ਸਰੀਰ ਮੰਗ ਰਿਹਾ?
ਨਹੀਂ ਮੰਨਦਾ।
ਸਰੀਰ ਤਾਂ ਉਹਦਾ ਕਹਿ ਰਿਹਾ ਨਾ, ਮੇਰੇ ਤੋਂ ਖਾਧਾ ਨਹੀਂ ਜਾਣਾ, ਮੇਰੇ ਤਾਂ ਗਲੇ ਤੋਂ ਥੱਲੇ ਨਹੀਂ ਉਤਰਦੀ ਰੋਟੀ।
ਨਹੀਂ, ਇਹ ਕੀ ਕਾਰਨ ਹੈ ਜੀ ਵੀ ਨਾ ਤਾਂ ਸਰੀਰ ਮੰਗਦਾ ਔਰ ਡਾਕਟਰ ਵੀ ਕਹਿੰਦਾ ਵੀ ਇਹਨੂੰ ਰੋਟੀ ਨਹੀਂ ਦੇਣੀ, ਉਹ ਕੀ ਕਾਰਨ ਹੁੰਦਾ ਜੀ?
ਤੁਸੀਂ ਸਮਾਂ ਤਾਂ ਦਿਓ ਨਾ ਸਰੀਰ ਨੂੰ। ਮਰਸੀਡੀਜ਼ ਗੱਡੀ ਤੁਹਾਡੇ ਕੋਲ ਹੈਗੀ ਹੈ ਜੀ, ਖਰਾਬ ਹੋ ਗਈ, ਕਿਹਦੇ ਕੋਲ ਲੈ ਕੇ ਜਾਓਗੇ?
ਓਬਵੀਅਸਲੀ ਗੱਲ ਹੈ, ਸ਼ੋਰੂਮ 'ਚ ਲੈ ਕੇ ਜਾਵਾਂਗੇ ਜਾਂ ਕਿਸੇ ਚੰਗੇ ਮਕੈਨਿਕ ਕੋਲ ਲੈ ਕੇ ਜਾਵਾਂਗੇ ਜਿਹੜਾ ਜਾਣਕਾਰ ਹੋਵੇ।
ਸਾਡੇ ਇੱਥੇ ਇੱਕ ਜਮਲਾ ਕਰਕੇ ਮਕੈਨਿਕ ਆ, ਛੋਟੀ ਜਿਹੀ ਦੁਕਾਨ ਆ, ਸਾਈਕਲ ਰਿਪੇਅਰ ਕਰਦਾ, ਉਹਦੇ ਕੋਲ ਖੜਾ ਦੋਗੇ ਜੀ ਆਪਦੀ ਮਰਸੀਡੀਜ਼?
ਨਹੀਂ ਖੜਾ ਸਕਦੇ,
ਮਰੂਤੀ ਰਿਪੇਅਰ ਕਰ ਦਿੰਦਾ,
ਨਹੀਂ ਖੜਾ ਸਕਦੇ,
ਇਨੋਵਾ ਵਰਗੀ ਗੱਡੀ ਨੂੰ ਵੀ ਹੱਥ ਪਾ ਲੈਂਦਾ,
ਨਹੀਂ ਖੜਾ ਸਕਦੇ,
ਸਕੂਟਰ ਬਹੁਤ ਸਪਾਰਕ ਪਲੱਗ ਸਾਫ਼ ਕਰਦਾ। ਨਹੀਂ ਖੜਾਉਂਗੇ?
ਨਹੀਂ ਖੜਾ, ਨਹੀਂ ਖੜਾਵਾਂਗੇ।
ਨਹੀਂ, ਕਿਹਦੇ ਕੋਲ ਲੈ ਕੇ ਜਾਓਗੇ?
ਵੈਸੇ ਤਾਂ ਅਸੀਂ ਓਬਵੀਅਸਲੀ ਗੱਲ ਹੈ ਕਿ ਅਸੀਂ ਸ਼ੋਰੂਮ 'ਚ ਹੀ ਲੈ ਕੇ ਜਾਵਾਂਗੇ ਔਰ ਰਿਪੇਅਰ ਸੈਂਟਰ 'ਚ ਲੈ ਕੇ ਜਾਵਾਂਗੇ ਜਿਹੜਾ ਅਥਾਰਟਾਈਜ਼ ਹੈ।
ਬਿਲਕੁਲ ਠੀਕ ਹੈ।
ਅੱਛਾ, ਤੇ ਫਿਰ ਇਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਸਾਡਾ ਸਰੀਰ ਹੈਗਾ, ਇਹ ਕੁਦਰਤ ਨੇ ਬਣਾਇਆ ਹੋਇਆ ਹੈ। ਜਿਸ ਤਰੀਕੇ ਨਾਲ ਅਸੀਂ ਕਿਸੇ ਲਗਜ਼ਰੀ ਕਾਰ ਨੂੰ ਉਹਦੇ ਸ਼ੋਰੂਮ ਅਥਾਰਟਾਈਜ਼ ਜਿਹੜੇ ਹੈਗੇ ਨੇ ਉਹਨਾਂ ਕੋਲੋਂ ਹੀ ਸੈੱਟ ਕਰਵਾ ਸਕਦੇ ਹਾਂ, ਫਿਰ ਅਸੀਂ ਡਾਕਟਰ ਕੋਲ ਕਿਵੇਂ ਜਾ ਰਹੇ ਹਾਂ?
ਡਾਕਟਰਾਂ ਕੋਲ ਜਾਂਦੇ ਹੀ ਨਹੀਂ ਜੀ। ਜੋ ਅੱਜ ਦਾ ਸਮਾਂ, ਬੁਖਾਰ ਚੜਿਆ, ਕੈਮਿਸਟ ਕੋਲੇ ਗਏ, ਕੈਮਿਸਟ ਨੂੰ ਕਹਤਾ ਜੀ ਆਹ ਦੇ ਦੇ, ਤੇ ਉਹ ਜਿਹੜੇ ਚੰਗੇ ਕੈਮਿਸਟ ਨੇ ਉਹ ਵੀ ਇੱਕ ਗੱਲ ਕਹਿੰਦੇ ਵੀ ਨਹੀਂ ਜੀ, ਪਹਿਲਾਂ ਕਿਸੇ ਡਾਕਟਰ ਤੋਂ ਲਿਖਵਾ ਲਓ, ਐਦਾਂ ਨਾ ਕਰੋ ਤੁਸੀਂ। ਇੱਕ ਹਾਲ ਹੀ ਦੇ ਵਿੱਚ ਲੁਧਿਆਣੇ ਦਾ ਇੱਕ ਕੇਸ ਸੀਗਾ ਜੀ, ਚੰਗੇ ਮਤਲਬ ਫੈਮਿਲੀ ਦਾ ਮੁੰਡਾ ਸੀਗਾ, ਨੌਜਵਾਨ ਮੁੰਡਾ ਸੀਗਾ, ਬੁਖਾਰ ਚੜਿਆ, ਗੋਲੀ ਦਿੱਤੀ, 1 ਘੰਟੇ ਬਾਅਦ ਬੁਖਾਰ ਨਹੀਂ ਉਤਰਿਆ, ਫਿਰ ਇੱਕ ਹੋਰ ਗੋਲੀ ਦਿੱਤੀ, ਤੇ ਸਵੇਰ ਨੂੰ ਬਸ ਮੈਨੂੰ ਲੱਗਦਾ 3-4 ਘੰਟੇ ਬਾਅਦ ਹੀ ਪਤਾ ਲੱਗਿਆ ਵੀ ਬਾਡੀ ਕੋਲੈਪਸ ਹੋ ਗਈ, ਬ੍ਰੇਨ, ਹਾਰਟ ਤੇ ਨਰਵਸ ਸਿਸਟਮ ਦਾ ਕਨੈਕਸ਼ਨ ਹੀ ਬ੍ਰੇਕ ਹੋ ਗਿਆ, ਹਾਰਟ ਪਲਪੀਟੇਸ਼ਨ ਹੀ ਇੰਨੀ ਓਵਰ ਹੋ ਗਈ ਵੀ ਉਹ ਕੰਟਰੋਲ ਨਹੀਂ ਕਰ ਪਾਈ ਬਾਡੀ। ਬੁਖਾਰ ਪਹਿਲਾਂ ਹੀ 104 ਸੀਗਾ, ਉੱਤੋਂ ਗੋਲੀਆਂ ਦੋ ਖਾ ਲਈਆਂ। ਸੋ ਇਹਦਾ ਇੱਕੋ ਇੱਕ ਹੱਲ ਆ, ਜਿਹੜੀਆਂ ਪਹਿਲੀ ਸਭ ਤੋਂ ਵਧੀਆ ਹੱਲ ਤਾਂ ਇੱਕੋ ਹੀ ਹੈ ਜੀ, ਤੁਹਾਡੇ ਨੇੜੇ ਨਾ ਲਾਈਫ ਦੇ ਵਿੱਚ ਇੱਕ ਚੰਗਾ ਡਾਕਟਰ ਹੋਣਾ ਬਹੁਤ ਜ਼ਰੂਰੀ ਹੈ, ਜਿਹੜਾ ਤੁਹਾਨੂੰ ਡਰਾਵੇ ਨਾ, ਜਿਹੜਾ ਤੁਹਾਨੂੰ ਸਹੀ ਢੰਗ ਦੇ ਨਾਲ।
ਇਹਦਾ ਹੱਲ ਕੀ ਹੈ ਜੀ?
ਮੈਂ ਐਲੋਪੈਥੀ ਵਾਲੇ ਇੰਨੇ
ਚਲੋ ਅਸੀਂ ਤੁਹਾਡੇ ਕੋਲੋਂ ਪੁੱਛ ਲੈਂਦੇ ਹਾਂ, ਮੰਨ ਲਓ ਤੁਸੀਂ ਕਹਿ ਰਹੇ ਵੀ ਬੁਖਾਰ ਦੇ ਵਿੱਚ ਕੋਈ ਚੀਜ਼ ਨਾ ਲਓ, ਪਰ ਬੁਖਾਰ ਕਿਵੇਂ ਠੀਕ ਕਰ ਸਕਦੇ ਹਾਂ? ਕੁਛ ਨਾ ਕੁਛ ਤਾਂ ਹੇਰਵਾ, ਕੋਈ ਟੋਟਕਾ, ਨੁਸਖਾ ਕੁਛ ਤਾਂ ਲੈਣਾ ਪਏਗਾ ਜਾਂ ਨਾ ਹੀ ਲਈਏ?
ਪਹਿਲੀ ਇੱਕੋ ਚੀਜ਼ ਦਾ ਆਪਾਂ ਧਿਆਨ ਰੱਖਣਾ ਵੀ ਉਹ ਸਿਰ ਨੂੰ ਨਾ ਚੜੇ, ਕਿਉਂਕਿ ਜੇਕਰ ਬੁਖਾਰ ਸਿਰ ਨੂੰ ਚੜ ਗਿਆ ਫਿਰ ਪਾਗਲ ਵੀ ਕਰ ਸਕਦਾ, ਜਿਵੇਂ ਆਪਾਂ ਕਈ ਤੁਸੀਂ ਦਿਮਾਗੀ ਬੁਖਾਰ ਹੋ ਜਾਂਦਾ ਔਰ ਉਹ ਕਦੇ ਸੈੱਟ ਨਹੀਂ ਆਉਂਦਾ, ਬਹੁਤ ਟਾਈਮ ਲੈਂਦਾ ਉਹ ਆਪਦਾ ਬੁਖਾਰ ਉਤਰਨ ਦੇ ਵਿੱਚ।
ਦਿਮਾਗੀ ਬੁਖਾਰ ਹੋ ਜਾਂਦਾ। ਹੂੰ ਹੂੰ ਠੀਕ ਹੈ।
ਸੋ ਉਹਦੇ ਵਾਸਤੇ ਆਪਣੇ ਬਜ਼ੁਰਗ ਕੀ ਕਰਦੇ ਹੁੰਦੇ ਸੀਗੇ? ਪੱਟੀਆਂ ਰੱਖਦੇ ਹੁੰਦੇ ਸੀਗੇ, ਬੜਾ ਸੋਹਣਾ ਨੁਕਤਾ, ਔਰ ਧੱਕਾ ਨਹੀਂ ਕਰਦੇ ਸੀਗੇ, ਜਿੰਨਾ ਕੁ ਸਹਾਰਿਆ ਜਾਂਦਾ ਓਨਾ ਕੁ ਕਰਦੇ ਸੀਗੇ।
ਠੀਕ ਠੀਕ। ਮੰਨ ਲਓ ਪੋਟੀਆਂ ਲੱਗ ਜਾਣ, ਫਿਰ ਕੀ ਕਰੇ ਬੰਦਾ?
ਜਿਹਨੂੰ ਪੋਟੀਆਂ ਲੱਗ ਗਈਆਂ, ਪਹਿਲੀ ਗੱਲ ਤਾਂ ਸ਼ੁਕਰੀਆ ਅਦਾ ਕਰੋ ਵੀ ਕੋਈ ਗੰਦ ਸੀਗਾ ਉਹ ਨਿਕਲ ਰਿਹਾ।
ਠੀਕ ਹੈ।
ਦੂਸਰੀ ਗੱਲ, ਪਾਣੀ ਦੀ ਮਾਤਰਾ ਜ਼ਿਆਦਾ ਰੱਖੇ, ਨਾਰੀਅਲ ਪਾਣੀ ਜ਼ਰੂਰ ਪੀਵੇ, ਕਿਉਂਕਿ ਉਹਦੇ ਅੰਦਰ ਇਲੈਕਟ੍ਰੋਲਾਈਟਸ ਦੀ ਮਾਤਰਾ ਹੁੰਦੀ ਹੈ, ਮੈਗਨੀਸ਼ੀਅਮ ਦੀ ਮਾਤਰਾ ਹੁੰਦੀ ਆ, ਜੋ ਕਿ ਤੁਹਾਡੇ ਸਰੀਰ ਦੀ ਹੱਡੀਆਂ, ਫੋਸਫੋਰਸ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਨ ਦੇ ਵਿੱਚ ਮਦਦ ਕਰਦਾ।
ਠੀਕ ਹੈ। ਠੀਕ ਹੈ। ਠੀਕ ਹੈ। ਤੁਸੀਂ ਕਹਿ ਰਹੇ ਹੋ ਕਿ ਜਿਹਨੂੰ ਬੁਖਾਰ ਹੋ ਜਾਵੇ, ਤੁਸੀਂ ਉਹ ਦੱਸਤਾ ਵੀ ਕੀ ਕਰਨਾ ਹੈ ਅਸੀਂ, ਠੀਕ ਹੈ। ਮੰਨ ਲਓ ਜਿਹਨੂੰ ਪੋਟੀਆਂ ਲੱਗ ਜਾਣ, ਫਿਰ ਉਹ ਕੀ ਕਰੇ ਜੀ?
ਬੇਸਨ ਦੀ ਰੋਟੀ ਨਹੀਂ ਆਪਣੇ ਮਾਤਾ ਖਵਾਉਂਦੇ ਹੁੰਦੇ ਨੇ, ਜਦੋਂ ਕਿਸੇ ਨੂੰ ਪੋਟੀਆਂ ਲੱਗ ਜਾਂਦੀਆਂ ਨੇ ਤਾਂ ਬੇਸਨ ਦੀ ਰੋਟੀ ਬਹੁਤ ਸੋਹਣਾ ਕੰਮ ਕਰਦੀ ਹੈ। ਦਹੀਂ ਨਾਲ ਜੇ ਆਪਾਂ ਉਹ ਬੇਸਨ ਦੀ ਰੋਟੀ ਖਾਈਏ ਤਾਂ ਕਾਫੀ ਸੋਹਣਾ ਕੰਮ ਕਰਦੀ ਹੈ, ਪਰ ਕਿਸੇ ਚੰਗੇ ਡਾਕਟਰ ਹਕੀਮ ਦੀ ਸਲਾਹ ਦੇ ਨਾਲ ਕਰੋ ਤਾਂ ਬਹੁਤ ਵਧੀਆ।
ਤੇ ਮੰਨ ਲਓ ਮੈਨੂੰ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਹੋਇਆ ਹੈ, ਨਜ਼ਲਾ ਬਹੁਤ ਜ਼ਿਆਦਾ ਹੋਇਆ ਹੋਇਆ ਹੈ, ਨੱਕ ਲਗਾਤਾਰ ਨਲੀਆਂ ਵਗ ਰਹੀਆਂ ਨੇ।
ਪਹਿਲੀ ਗੱਲ ਤਾਂ ਚੰਗੀ ਗੱਲ ਹੈ ਜੇ ਨਲੀਆਂ ਵਗ ਰਹੀਆਂ ਨੇ, ਇਹਦਾ ਮਤਲਬ ਸਰੀਰ ਆਪਦੇ ਆਪ ਨੂੰ ਡਿਟੌਕਸ ਕਰ ਰਿਹਾ ਵਾ। ਦੂਸਰੀ ਗੱਲ, ਇਸੇ ਦੇ ਵਿੱਚ ਖਸਖਸ ਦਾ ਇੱਕ ਚਮਚਾ ਖਾਧਾ ਤੁਹਾਨੂੰ 15 ਮਿੰਟ ਦੇ ਵਿੱਚ ਅਸਰ ਦਿਖਾ ਦੂਗਾ।
ਅੱਛਾ। ਤੇ ਮੰਨ ਲਓ ਪੇਟ ਦਰਦ ਕਰ ਰਿਹਾ, ਫਿਰ ਕੀ ਕਰੀਏ?
ਨਾਰੀਅਲ ਪਾਣੀ ਪੀਓ ਜੀ ਇੱਕ।
ਇੱਕ ਨਾਰੀਅਲ ਪਾਣੀ ਪੀ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਪੇਟ ਦੀ ਦਸ਼ਾ ਬਦਲਤੀ। ਔਰ ਜ਼ਿਆਦਾ ਦੇਰ ਨਹੀਂ, ਐਲੋਪੈਥੀ ਦੇ ਬਰਾਬਰ 15-20 ਮਿੰਟ ਦੇ ਵਿੱਚ ਰਿਜ਼ਲਟ ਦਿਖਾ ਦੂਗਾ।
ਅੱਛਾ, ਤੇ ਕਬਜ਼ ਹੋਈ ਹੈ ਫਿਰ ਕੀ ਕਰੀਏ? ਤੁਸੀਂ ਤਾਂ ਸਾਰੇ ਦਵਾਈਆਂ ਤੋਂ ਮਨਾ ਕਰ ਰਹੇ ਹੋ, ਕਬਜ਼ ਨੂੰ ਕੀ ਕਰੀਏ?
ਆਲੂ ਬੁਖਾਰਾ ਖਾਓ ਜੀ, ਖੀਰੇ ਖਾਓ, ਸਭ ਤੋਂ ਉੱਤਮ, ਇਦੋਂ ਉੱਤੇ ਨੁਕਤਾ ਹੀ ਕੋਈ ਨਹੀਂ ਬਣਿਆ, ਅਮਰੂਦ ਖਾਓ। ਤੁਹਾਡੀ ਕਬਜ਼, ਤੁਹਾਡੀ ਆਂਤੜੀਆਂ ਸ਼ੁਕਰੀਆ ਅਦਾ ਕਰਨਗੇ ਵੀ ਚੰਗੇ ਬੰਦੇ ਤੇ ਲੱਗੇ ਆ, ਇਹ ਮਦਦ ਕਰ ਦਿੰਦਾ।
ਤੇ ਫਿਰ ਜਿਹੜੇ ਕੋਲ ਇੰਨਾ ਟਾਈਮ ਨਾ ਹੋਵੇ, ਨਾ ਖਸਖਸ ਲਿਆਉਂਦਾ, ਨਾ ਰੋਟੀ ਦੀ ਬੇਸਨ ਦੀ ਰੋਟੀ, ਸਾਡੇ ਤਾਂ ਇਸੇ ਦਾ ਕਾਰਨ ਹੈ ਕਿ ਅਸੀਂ ਜਾ ਕੇ ਫੜਾਕ ਦੇ ਕੇ ਗੋਲੀ ਚੱਕ ਕੇ ਖਾਂਦੇ ਹਾਂ। ਉਹਨਾਂ ਕੋਲ ਜਿਹਨਾਂ ਕੋਲ ਨਹੀਂ ਟਾਈਮ ਹੈਗਾ ਇਹਨਾਂ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ, ਉਹਨਾਂ ਦਾ ਕੀ ਹੱਲ ਹੈ?
ਮੈਂ ਇੱਕੋ ਹੀ ਬੇਨਤੀ ਕਰੂੰਗਾ ਜੀ, ਤੁਸੀਂ ਟਾਈਮ ਕੱਢੋ ਸਰੀਰ ਲਈ ਤਾਂ ਪਹਿਲੀ ਗੱਲ, ਦੂਸਰੀ ਗੱਲ ਆਪਦੀ ਰਿਪੋਰਟਸ ਰੈਗੂਲਰ ਕਰਾਉਂਦੇ ਰਹੋ।
ਠੀਕ ਹੈ, ਠੀਕ ਹੈ,
ਜੇਕਰ SGOT PT ਵਧੇ ਹੋਏ ਆਉਂਦੇ ਆ, ਕੋਲੇਸਟ੍ਰੋਲ ਵਧਿਆ ਹੋਇਆ ਆਉਂਦਾ, ਅਸੀਂ ਜਿਹੜਾ ਕੰਮ ਕਰ ਰਹੇ ਨੇ ਜੀ, ਸਾਡਾ ਕੰਮ ਇੱਕੋ ਹੀ ਆ ਵੀ ਜਿਹੜੇ ਗੁੱਡ ਬੈਕਟੀਰੀਆਜ਼ ਨੇ ਉਹਨਾਂ ਨੂੰ ਇੱਕ ਬੂਸਟ ਦੇਣਾ, that's it, ਸਾਡਾ ਕੰਮ ਖਤਮ।
ਠੀਕ ਹੈ।
ਮਹਾਰਾਜਾ ਸ਼ਾਹੀ ਸ਼ਰਬਤ ਨੇ ਕੀ ਕੀਤਾ, ਸਾਡੇ ਕੋਲੇ ਟੈਸਟੀਮੋਨੀਅਲਸ ਕੀ ਆਏ ਨੇ, ਅਸੀਂ ਜੀ ਸ਼ਰਬਤ ਪੀਤਾ ਸਾਡੀ ਸਕਿਨ ਗਲੋ ਕਰਨ ਲੱਗੀ। ਮੈਂ ਕਿਹਾ ਹੈ? ਅਸੀਂ ਜੀ ਸ਼ਰਬਤ ਪੀਤਾ ਸਾਡਾ ਕੋਲੇਸਟ੍ਰੋਲ ਠੀਕ ਹੋ ਗਿਆ। ਮੈਂ ਕਿਹਾ ਕੀ ਕਹੀ ਜਾਂਦੇ ਹੋ?
ਮੈਂ ਕਿ ਲੀਵਰ ਵਾਸਤੇ ਠੀਕ ਸੀ।
ਉਹ ਕਹਿੰਦੇ ਜੀ ਅਸੀਂ ਸ਼ਰਬਤ ਪੀਤਾ ਸਾਡੀ ਸਕਿਨ ਦੀ ਇਨਫੈਕਸ਼ਨ ਸੀਗੀ, ਖਾਜ ਦੀ ਦਿੱਕਤ ਸੀਗੀ, ਉਹ ਠੀਕ ਹੋ ਗਈ। ਮੈਂ ਕਿਹਾ ਭਾਜੀ ਕੀ ਗੱਲਾਂ ਕਰੀ ਜਾਂਦੇ ਹੋ? ਯੂਰਿਕ ਐਸਿਡ ਦੀ ਦਿੱਕਤ ਸੀ, ਸ਼ਰਬਤ ਪੀਤਾ ਠੀਕ ਹੋ ਗਿਆ। ਫੈਟੀ ਲੀਵਰ ਸੀਗਾ ਉਹ ਠੀਕ ਹੋਣ ਲੱਗ ਗਿਆ, SGOT PT ਸੀਗਾ ਉਹ ਠੀਕ ਹੋਣ ਲੱਗ ਗਿਆ, ਆਂਤੜੀਆਂ ਦੇ ਵਿੱਚ ਸੋਜ ਰਹਿੰਦੀ ਸੀ ਉਹ ਠੀਕ ਹੋਣ ਲੱਗ ਗਈ, ਬਵਾਸੀਰ ਦੀ ਦਿੱਕਤ ਸੀ ਉਹ ਠੀਕ ਹੋਣ ਲੱਗ ਗਈ, ਹਰ ਵਕਤ ਮਾਈਗ੍ਰੇਨ ਵਾਂਗੂ ਸਿਰ ਦੁਖਦਾ ਸੀ ਉਹ ਠੀਕ ਹੋਣ ਲੱਗ ਗਿਆ, ਸਰੀਰ ਦੇ ਅੰਦਰ ਹਰ ਟਾਈਮ ਲੋ ਐਨਰਜੀ ਰਹਿੰਦੀ ਸੀ ਉਹ ਇੰਪਰੂਵਮੈਂਟ ਆਉਣ ਲੱਗ ਗਈ, ਟੱਟੀਆਂ ਲੱਗੀਆਂ ਹੋਈਆਂ ਸੀ ਉਹ ਇੰਪਰੂਵ ਹੋ ਗਈਆਂ, ਲੂਜ਼ ਮੋਸ਼ਨ ਜਿਹੜੇ ਸੀਗੇ ਕਾਫੀ ਟਾਈਮ ਤੋਂ ਮਤਲਬ ਰੁਕਦੇ ਹੀ ਨਹੀਂ ਸੀਗੇ, ਪਾਣੀ ਵਰਗੀ ਪੋਟੀ ਆਉਂਦੀ ਸੀ ਉਹ ਇੰਪਰੂਵਮੈਂਟ ਆ ਗਈ। ਸੋ ਇਹ ਕਰੂਗਾ ਕੀ? ਇਹਨੇ ਸਿਰਫ ਔਰ ਸਿਰਫ ਇੱਕੋ ਹੀ ਛੋਟਾ ਜਿਹਾ ਕੰਮ ਕਰਨਾ, ਤੁਹਾਨੂੰ ਕੁਦਰਤ ਦੇ ਬਹੁਤ ਨੇੜੇ ਜੋੜ ਦੇਣਾ, that's it. ਇਹਦਾ ਇੰਨਾ ਕੀ ਕੰਮ ਹੈ ਜੀ,
ਓਕੇ ਜੀ।
ਮਹਾਰਾਜਾ ਸ਼ਾਹੀ ਸ਼ਰਬਤ ਦਾ ਇੰਨਾ ਕੁ ਕੰਮ ਆ, ਤੁਹਾਡੇ ਸਰੀਰ ਨੂੰ ਕੁਦਰਤ ਦੇ ਨਾਲ ਬਿਲਕੁਲ ਅਟੈਚ ਕਰ ਦੇਣਾ, ਜਿਹਨੇ ਵਿੱਚੋਂ ਉਹਨੇ ਆਪ ਹੀ ਉਹਦੇ ਗੁਣ ਕੱਢ ਲੈਣੇ ਆ। ਗੁਣ ਕੱਢਣ ਤੋਂ ਬਾਅਦ ਜਦੋਂ ਉਹਦੇ ਅੰਦਰ ਗੁੱਡ ਬੈਕਟੀਰੀਆ ਜਿਹੜੇ ਨੇ ਉਹ ਵੱਧ ਗਏ, ਤੇ ਮੈਂ ਕਹਿੰਦਾ ਬਿਮਾਰੀ ਉਹਨੇ ਨੇੜੇ ਤੇੜੇ ਨਹੀਂ ਲੱਗਣ ਦੇਣੀ, ਪਰ ਰਿਪੋਰਟਸ ਜ਼ਰੂਰ ਕਰਾਓ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜੇਕਰ ਤੁਹਾਨੂੰ ਆਉਂਦੀਆਂ ਨੇ ਤਾਂ ਉਹ ਤੁਹਾਡੇ ਸਰੀਰ ਵਾਸਤੇ ਕਈ ਵਾਰ ਚੰਗੀਆਂ ਵੀ ਸਾਬਤ ਹੁੰਦੀਆਂ ਨੇ। ਪਰ ਉਹਨਾਂ ਨੇ ਇੱਕ ਨਾਲ ਹੋਰ ਬੜੇ ਸ਼ਬਦ ਅਹਿਮ ਕਹੇ ਨੇ ਕਿ ਅਗਰ ਤੁਹਾਨੂੰ ਕੋਈ ਦਿੱਕਤ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਚੰਗੇ vaid ਹਕੀਮ ਡਾਕਟਰ ਦੀ ਸਲਾਹ ਨਾਲ ਹੀ ਉਹਨਾਂ ਨੇ ਜਿਹੜੇ ਨੁਸਖੇ ਫਾਰਮੂਲੇ ਦੱਸੇ ਨੇ ਉਹਨਾਂ ਨੂੰ ਇਸਤੇਮਾਲ ਦੇ ਵਿੱਚ ਲੈ ਕੇ ਆਂਦਾ ਜਾਵੇ, ਆਪਣੀ ਮਰਜ਼ੀ ਨਾਲ ਕੋਈ ਨੁਸਖਾ ਕੋਈ ਫਾਰਮੂਲਾ ਜਿਹੜਾ ਇਸਤੇਮਾਲ ਨਾ ਕੀਤਾ ਜਾਵੇ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਮੁੱਦਾ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ।